ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ? ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ vlog ਲੈ ਕੇ ਆਏ ਸੀਗੇ ਝਾੜੂ ਦੀ ਨਵੀਂ ਟ੍ਰਿਕ ਲੈ ਕੇ ਆਈ ਸਾਫ਼ ਕਰਨ ਦੀ ਝਾੜੂ। ਨਵਾਂ ਝਾੜੂ ਘਰੇ ਲਾਉਣ ਤੋਂ ਪਹਿਲਾਂ ਇਹਨੂੰ ਸਾਫ਼ ਕਰਨਾ ਜ਼ਰੂਰੀ ਹੁੰਦਾ, ਨਹੀਂ ਤਾਂ ਕਈ ਦਿਨਾਂ ਤੱਕ ਇਹ ਆਪਣਾ ਬੂਰਾ ਜਿਹਾ ਕਰਦਾ ਰਹਿੰਦਾ ਗਾ, ਖਿਲਰਦਾ ਰਹਿੰਦਾ ਇਹਦਾ। ਜਦੋਂ ਝਾੜੂ ਲਗਾਉਂਦੇ ਆਂਗੇ ਛੇ ਸੱਤ ਦਿਨ ਤਾਂ ਇਹਦਾ ਬੂਰਾ ਜਿਹਾ ਖਿਲਰਦਾ ਹੀ ਰਹਿੰਦਾ ਗਾ। ਤੇ ਇਸ ਕਰਕੇ ਨਵਾਂ ਝਾੜੂ ਲਾਉਣ ਤੋਂ ਪਹਿਲਾਂ ਮੈਂ ਇਹ ਵੀਡੀਓ ਬਣਾ ਰਹੀ ਸੀਗੀ ਵੀ ਤਾਂ ਕਿ ਤੁਹਾਡੇ ਨਾਲ ਵੀ ਸ਼ੇਅਰ ਕਰ ਸਕਾਂ। ਤੇ ਇਹਨੂੰ ਆਪਾਂ ਹੁਣ ਖੋਲਾਂਗੇ ਨਵਾਂ ਝਾੜੂ। ਇਹਨੂੰ ਆਪਾਂ ਕੱਢ ਲਿਆ ਨਵਾਂ ਝਾੜੂ ਹੁਣ। ਤੇ ਇਹ ਤੇ ਆ ਬਹੁਤ ਆਹ ਡਸਟ ਵਗੈਰਾ ਹੁੰਦੀ ਹੈ, ਆਹ ਜਿਹੜੀ ਆਹ ਬੂਰਾ ਜਿਹਾ ਕਈ ਦਿਨਾਂ ਤੱਕ, ਨਹੀਂ ਤਾਂ ਇਹ ਖਿਲਰਦਾ ਹੀ ਰਹਿੰਦਾ ਗਾ ਜਦੋਂ ਆਪਾਂ ਝਾੜੂ ਲਗਾਉਂਦੇ ਆਂਗੇ ਨਵਾਂ ਝਾੜੂ। ਤਾਂ ਇਸ ਤੋਂ ਪਰੇਸ਼ਾਨ ਹੋ ਜਾਂਦੇ ਆਪਾਂ ਆਪਾਂ ਕੂੜਾ ਹੂੰਝਣ ਦੀ ਬਜਾਏ ਕੂੜਾ ਹੋਰ ਪੈ ਜਾਂਦਾ ਗਾ ਕਮਰਿਆਂ ਦੇ ਵਿੱਚ। ਤੇ ਇਹਨੂੰ ਆਪਾਂ ਝਾੜੂ ਨੂੰ ਪਹਿਲਾਂ ਸਾਫ਼ ਕਰਾਂਗੇ। ਸਾਫ਼ ਕਰਨ ਦਾ ਬਹੁਤ ਹੀ ਸੌਖਾ ਤਰੀਕਾ ਗਾ। ਤੇ ਆਹ ਵੇਖੋ ਜੀ, ਇਹਨੂੰ ਆਪਾਂ ਝਾੜੂ ਨੂੰ ਐਂ ਰੱਖ ਲੈਣਾ ਤੇ ਇੱਕ ਲੈ ਲੈਣਾ ਬੁਰਸ਼ ਕੱਪੜੇ ਧੋਣ ਵਾਲਾ। ਤੇ ਹੁਣ ਆਪਾਂ ਇਹਨੂੰ ਸਾਫ਼ ਕਰਾਂਗੇ, ਇਸ ਤਰ੍ਹਾਂ ਹੀ ਸਾਫ਼ ਕਰਦੇ ਰਹਿਣਾ। ਇਹਦਾ ਸਾਰਾ ਬੂਰਾ ਜਿਹਾ ਲਹਿ ਜੂਗਾ ਇਹ। ਇਹਨੂੰ ਤਿੰਨ ਚਾਰ ਵਾਰ ਬੁਰਸ਼ ਇਸ ਤਰ੍ਹਾਂ ਹੀ ਸਾਰੇ ਤੇ ਝਾੜੂ ਤੇ ਘੁਮਾ ਦੇਣਾ ਗਾ ਬੁਰਸ਼ ਨੂੰ। ਬਹੁਤ ਹੀ ਸੌਖਾ ਤਰੀਕਾ ਗਾ, ਵਧੀਆ ਇਹ। ਤੇ ਤੁਸੀਂ ਵੀ ਇਹ ਜਦੋਂ ਨਵਾਂ ਝਾੜੂ ਵਰਤੋਂਗੇ ਘਰੇ ਲਿਆ ਕੇ, ਤਾਂ ਘਰੇ ਲਾਉਣ ਤੋਂ ਪਹਿਲਾਂ ਨਵਾਂ ਝਾੜੂ ਉਸ ਨੂੰ ਇਸ ਤਰੀਕੇ ਨਾਲ ਸਾਫ਼ ਕਰ ਲੈਣਾ। ਬਹੁਤ ਹੀ ਵਧੀਆ ਟ੍ਰਿਕ ਹੈਗੀ ਇਹ। ਆਹ ਵੇਖੋ ਕਿੰਨਾ ਆਹ ਬੂਰਾ ਜਿਹਾ ਲਹਿ ਰਿਹਾ ਇਹ। ਇਹ ਸਾਰਾ ਝਾੜੂ ਐਂ ਵਧੀਆ ਸਾਫ਼ ਹੋ ਜੂਗਾ ਇੱਕੇ ਵਾਰੀ 'ਚ। ਤੇ ਕੋਈ ਕਬਾੜ ਨਹੀਂ ਫੈਲਣਾ ਇਹਦੇ ਨਾਲ ਅੰਦਰ ਕਮਰਿਆਂ 'ਚ, ਨਹੀਂ ਤਾਂ ਬਹੁਤ ਗੰਦਗੀ ਫੈਲ ਜਾਂਦੀ ਜਦੋਂ ਨਵਾਂ ਝਾੜੂ ਲਾਉਂਦੇ ਆਪਾਂ ਘਰ ਵਿੱਚ। ਆਹ ਵੇਖੋ, ਤੇ ਇਹ ਤੋਂ ਆਪਾਂ ਪਰੇਸ਼ਾਨ ਹੋ ਜਾਂਦੇ ਹੁੰਦੇ ਹੈਗੇ ਪੋਚਾ ਲਾਉਣ ਵੇਲੇ ਵੀ। ਤੇ ਆਹ ਬਸ ਆਹ ਟ੍ਰਿਕ ਅਪਣਾ ਲੈਣੀ ਹੈ ਤੁਸੀਂ ਵੀ, ਬਹੁਤ ਵਧੀਆ ਇਹ ਟ੍ਰਿਕ।
ਬਸ ਇੱਦਾਂ ਹੀ ਇਹਨੂੰ ਸਾਫ਼ ਕਰ ਲੈਣਾ ਗਾ ਸਾਰੇ ਨੂੰ। ਚੰਗੀ ਤਰ੍ਹਾਂ ਸਾਫ਼ ਹੋ ਰਿਹਾ ਵਧੀਆ ਇਹ ਝਾੜੂ। ਮੈਂ ਵੀ ਅੱਜ ਨਵਾਂ ਝਾੜੂ ਲਗਾ ਰਹੀ ਸੀ, ਇਸ ਲਈ ਮੈਂ ਕਿਹਾ ਚੱਲ ਵੀਡੀਓ ਬਣਾ ਲਾਂ ਤੇ ਤੁਹਾਡੇ ਨਾਲ ਵੀ ਸ਼ੇਅਰ ਕਰਾਂ ਸਾਰਿਆਂ ਨਾਲ। ਬਸ ਇਹਨੂੰ ਇੱਦਾਂ ਹੀ ਘੁਮਾਉਂਦੇ ਰਹਿਣਾ, ਬਹੁਤ ਵਧੀਆ ਤਰੀਕੇ ਨਾਲ ਸਾਫ਼ ਹੋ ਜਾਂਦਾ ਇਹ। ਇੱਧਰ ਕਿੰਨਾ ਆਹ ਨਿਕਲ ਰਿਹਾ ਗਾ ਪੂਰਾ ਜਿਹਾ ਇਹਦਾ ਲੈ ਰਿਹਾ। ਨਹੀਂ ਤਾਂ ਆਪਾਂ ਜਦੋਂ ਨਵਾਂ ਝਾੜੂ ਲਿਆਉਂਦੇ ਪਰੇਸ਼ਾਨ ਹੁੰਦੇ ਰਹਿੰਦੇ ਕਈ ਦਿਨ। ਕਮਰੇ 'ਚ ਇੱਦਾਂ ਹੀ ਆਹ ਬੂਰਾ ਜਿਹਾ ਖਿੰਡਦਾ ਰਹਿੰਦਾ ਗਾ ਜਦੋਂ ਝਾੜੂ ਕੱਢਦੇ ਆਪਾਂ। ਪੋਚਾ ਲਾਉਣ ਵੇਲੇ ਵੀ ਇਹ ਬਹੁਤ ਪਰੇਸ਼ਾਨੀ ਹੁੰਦੀ ਹੈਗੀ। ਹੁਣ ਇਹ ਚੰਗੀ ਤਰ੍ਹਾਂ ਸਾਫ਼ ਹੋ ਰਿਹਾ ਗਾ ਵਧੀਆ। ਤਰ੍ਹਾਂ ਹੀ ਇਹਨੂੰ ਸਾਫ਼ ਕਰੀ ਜਾਣਾ ਗਾ ਕੱਪੜਿਆਂ ਵਾਲੇ ਬੁਰਸ਼ ਨਾਲ। ਹਾਂਜੀ, ਝਾੜੂ ਆਪਣਾ ਬਿਲਕੁਲ ਸਾਫ਼ ਹੋ ਗਿਆ ਹੁਣ, ਆਹ ਵੇਖੋ। ਤੇ ਇਹਨੂੰ ਆਪਾਂ ਪੰਜ ਕੁ ਮਿੰਟ ਉਹਦੇ ਨਾਲ ਬੁਰਸ਼ ਨਾਲ ਕਰ ਸਾਫ਼ ਕਰਨ ਤੋਂ ਬਾਅਦ ਫਿਰ ਇਹਨੂੰ ਦੋ ਤਿੰਨ ਵਾਰ ਇੱਦਾਂ ਬਸ ਫਰਸ਼ 'ਤੇ ਝਾੜ ਲੈਣਾ। ਤੇ ਆਹ ਵੇਖੋ ਕਿੰਨਾ ਕਬਾੜ ਨਿਕਲਿਆ ਇਹਦਾ, ਆਹ ਇੰਨਾ ਕਬਾੜ ਨਿਕਲ ਗਿਆ ਇਹਦਾ ਝਾੜੂ ਦਾ। ਤੇ ਹੁਣ ਆਪਾਂ ਨੂੰ ਇਹ ਇੰਨੀ ਦਿੱਕਤ ਨਹੀਂ ਆਉਣੀ ਹੈਗੀ ਝਾੜੂ ਕੱਢਣ ਵੇਲੇ ਕਮਰਿਆਂ 'ਚ। ਇਹ ਫਿਰ ਆਹ ਨਹੀਂ ਖਿਲਰਨਾ ਹੈਗਾ ਇਹਦਾ ਬੂਰਾ ਜਿਹਾ। ਤੇ ਝਾੜੂ ਅੰਦਰ ਕਮਰਿਆਂ 'ਚ ਕੱਢਣ ਤੋਂ ਪਹਿਲਾਂ ਵੀ ਹੁਣ ਇਹਨੂੰ ਸਾਫ਼ ਕਰ ਲਿਆ। ਝਾੜੂ ਅੰਦਰ ਕਮਰੇ ਵਿੱਚ ਲਾਉਣ ਤੋਂ ਪਹਿਲਾਂ ਇੱਕ ਵਾਰ ਬਾਹਰ ਵਿਹੜੇ 'ਚ ਜ਼ਰੂਰ ਇਹਨੂੰ ਝਾੜੂ ਨੂੰ ਵਰਤ ਲਿਓ। ਜਿਹੜਾ ਕੋਈ ਮਾੜਾ ਮੋਟਾ ਵੀ ਰਹਿ ਗਿਆ ਹੋਇਆ ਇਹਦਾ ਬੂਰਾ ਜਿਹਾ, ਤਾਂ ਬਾਹਰ ਵਿਹੜੇ 'ਚ ਇਹ ਖਿੰਡ ਜੂਗਾ, ਮਤਲਬ ਰਹਿ ਜੂਗਾ, ਅੰਦਰ ਫਰਸ਼ਾਂ 'ਤੇ ਨਹੀਂ ਉਹ ਹੋਣਾ ਖਿਲਰਨਾ। ਤੇ ਹੁਣ ਇਹ ਬਿਲਕੁਲ ਸਾਫ਼ ਹੋ ਗਿਆ ਝਾੜੂ, ਵੇਖੋ ਬਿਲਕੁਲ ਵੀ ਕਬਾੜ ਨਹੀਂ ਨਿਕਲ ਰਿਹਾ ਹੁਣ ਇਹ 'ਚ, ਐਨ ਸਾਫ਼ ਹੋ ਗਿਆ ਇਹ ਚੰਗੀ ਤਰ੍ਹਾਂ।
ਜੇਕਰ ਜੇਕਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਤਾਂ ਇਹ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ ਵੀਡੀਓ ਚੰਗੀ ਲੱਗੀ ਤਾਂ। ਤੇ ਇਹ ਤਰੀਕਾ ਤੁਸੀਂ ਵੀ ਜ਼ਰੂਰ ਵਰਤ ਕੇ ਵੇਖਿਓ ਨਵਾਂ ਝਾੜੂ ਵਰਤਣ ਤੋਂ ਪਹਿਲਾਂ, ਘਰੇ ਲਾਉਣ ਤੋਂ ਪਹਿਲਾਂ। ਬਹੁਤ ਵਧੀਆ ਤਰੀਕਾ ਹੈ ਇਹ। ਐਨ ਸਾਫ਼ ਹੋ ਗਿਆ ਹੁਣ ਬਿਲਕੁਲ ਝਾੜੂ।